ਸ਼ਰਮਾ ਜੀ, welcome.
ਬਹੁਤ ਬਹੁਤ ਸ਼ੁਕਰੀਆ ਥਿੰਦ ਸਾਹਿਬ, ਸਤਿ ਸ਼੍ਰੀ ਅਕਾਲ।
ਅਨੁਜਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਹਰਿਆਣੇ ਨੂੰ ਜਾਣ ਵਾਲੇ ਪਾਣੀ ਦੇ ਡੈਮ ਦੇ ਗੇਟ ਕਹਿੰਦੇ ਬੰਦ ਕਰ ਦਿੱਤੇ ਨੇ ਤੇ ਬੜਾ ਝਗੜਾ ਵੱਧ ਰਿਹਾ ਹੈ, ਔਰ ਉਹਨਾਂ ਨਾਲ ਹੋਰ ਵੀ ਸਪੋਰਟ ਮਿਲ ਰਹੀ ਹੈ ਉਹਨਾਂ ਨੂੰ, ਬਾਕੀ ਪਾਰਟੀਆਂ ਵੀ ਉਹਨਾਂ ਦੇ ਨਾਲ ਰਲ ਗਈਆਂ ਨੇ ਕਿ ਹਰਿਆਣੇ ਨੂੰ ਪਾਣੀ ਨਾ ਦਿਓ। ਬਿੱਟੂ ਕੀ ਕਹਿੰਦਾ ਇਹਦੇ ਬਾਰੇ?
ਬਿਲਕੁਲ, ਦੇਖੋ ਥਿੰਦ ਸਾਹਿਬ, ਇਸ ਦੇ ਉੱਤੇ ਲਗਾਤਾਰ ਵਿਵਾਦ ਵਧਿਆ ਹੋਇਆ ਹੈ। ਵਿਵਾਦ ਉਸੇ ਦਿਨ ਵੱਧ ਗਿਆ ਸੀ ਜਿਸ ਦਿਨ ਹਰਿਆਣਾ ਨੇ ਚਿੱਠੀ ਲਿਖ ਕੇ 4500 ਕਿਊਸਿਕ ਵਾਟਰ ਜਿਹੜਾ ਉਹ ਵੱਧ ਮੰਗਿਆ ਸੀਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਕਹਿੰਦੇ ਕਿ ਪਾਣੀ ਹੋਰ ਜ਼ਿਆਦਾ ਹਰਿਆਣਾ ਨੂੰ ਦੇਣਾ ਚਾਹੀਦਾ, ਲੇਕਿਨ ਜਿਹੜਾ ਪੰਜਾਬ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਸੀ। ਕੱਲ ਹਾਈ ਲੈਵਲ ਮੀਟਿੰਗ ਹੋਈ ਜਿਸ ਦੇ ਵਿੱਚ 8500 ਕਿਊਸਿਕ ਵਾਟਰ ਦੇਣ ਦੀ ਜਿਹੜੀ ਹੈ ਗੱਲ ਕੀਤੀ ਗਈ। ਇਸ ਤੋਂ ਬਾਅਦ ਅੱਜ ਜਿਹੜਾ ਪੂਰਾ ਦਿਨ ਭਾਖੜਾ ਮੈਨੇਜਮੈਂਟ ਬੋਰਡ ਦੇ ਵੱਲੋਂ ਜਿਸ ਵਕਤ ਇਹ ਗੱਲ ਕਹੀ ਗਈ, ਉਸ ਦਾ ਵਿਰੋਧ ਕੀਤਾ ਗਿਆ। ਹਾਲਾਂਕਿ ਜਿਵੇਂ ਤੁਸੀਂ ਵੀ ਗੱਲ ਕਹੀ ਕਿ ਬਿਲਕੁਲ ਮੁੱਖ ਮੰਤਰੀ ਮਾਨ ਜਿਹੜੇ ਨੇ ਜਾਂ ਭਾਖੜਾ ਨੰਗਲ ਡੈਮ ਹੈਗਾ ਉੱਥੇ ਪਹੁੰਚੇ, ਉਹਨਾਂ ਨੇ ਉੱਥੇ ਜਾ ਕੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੀ ਸਿਕਿਉਰਿਟੀ ਨੂੰ ਤਾਇਨਾਤ ਕੀਤਾ, ਉੱਥੇ ਦੀਆਂ ਚਾਬੀਆਂ ਜਿਹੜੀਆਂ ਨੇ ਉਹ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ ਔਰ ਉਹਨਾਂ ਨੇ ਕਿਹਾ ਕਿ ਕੋਈ ਵੀ ਵਿਅਕਤੀ ਜਿਹੜਾ ਇੱਥੇ ਛੇੜਖਾਨੀ ਨਹੀਂ ਕਰ ਪਾਏਗਾ ਔਰ ਪੰਜਾਬ ਦਾ ਪਾਣੀ ਬਿਲਕੁਲ ਵੀ ਹਰਿਆਣੇ ਦੇ ਵੱਲ ਨੂੰ ਨਹੀਂ ਜਾ ਸਕੇਗਾ। ਇੱਕ ਆંકੜਾ ਵੀ ਅੱਜ ਦੇ ਦਿਨ ਸਾਂਝਾ ਕੀਤਾ ਗਿਆ ਜਿਸ ਦੇ ਵਿੱਚ ਇਹ ਗੱਲ ਕਹੀ ਗਈ, ਕਹਿੰਦੇ ਕਿ ਜਿੰਨਾ ਪਾਣੀ ਹਰਿਆਣਾ ਨੇ ਲੈਣਾ ਹੁੰਦਾ ਉਸ ਦਾ ਆਲਰੇਡੀ ਕਹਿੰਦੇ ਕਿ ਵੱਧ ਹਰਿਆਣਾ ਲੈ ਚੁੱਕਾ ਹੈ, ਉਸ ਤੋਂ ਵੱਧ ਹਰਿਆਣਾ ਨੂੰ ਨਹੀਂ ਦਿੱਤਾ ਜਾ ਸਕਦਾ। ਲੇਕਿਨ ਇਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਹੈ ਇੱਕ ਹਾਈ ਲੈਵਲ ਮੀਟਿੰਗ ਵੀ ਸੱਦੀ ਜਿਸ ਦੇ ਵਿੱਚ ਉਹਨਾਂ ਨੇ ਸੀਨੀਅਰ ਆਫੀਸ਼ੀਅਲਸ ਦੇ ਨਾਲ ਬੈਠਕ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਇਹ ਜਾਣਕਾਰੀ ਮੀਡੀਆ ਦੇ ਨਾਲ ਵੀ ਸਾਂਝੀ ਕੀਤੀ ਕਿ ਅਸੀਂ ਲਗਾਤਾਰ ਇਹਦੇ ਉੱਤੇ ਜਿਹੜਾ ਉਹ ਆਪਣੀ ਨਜ਼ਰ ਬਣਾ ਕੇ ਰੱਖੀ ਹੋਈ ਔਰ ਪਾਣੀ ਨਹੀਂ ਦਿੱਤਾ ਜਾਏਗਾ। ਕੱਲ ਦੇ ਦਿਨ ਜਿਹੜਾ ਉਹ ਇੱਕ ਆਲ ਪਾਰਟੀ ਮੀਟਿੰਗ ਵੀ ਸੱਦੀ ਗਈ ਹੈ ਕਿ ਸਾਰੀ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਆ ਕੇ ਬੈਠਣ, ਇਕੱਠੇ ਹੋ ਕੇ ਗੱਲਬਾਤ ਕਰਦੇ ਆ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਤੇ। ਸੋਮਵਾਰ ਨੂੰ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਵੀ ਸੱਦਿਆ ਗਿਆ, ਲੇਕਿਨ ਹੋਰ ਪਾਰਟੀਆਂ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ, ਬਿਲਕੁਲ ਸਮਰਥਨ ਪੰਜਾਬ ਦੇ ਮੁੱਖ ਮੰਤਰੀ ਨੂੰ ਜ਼ਰੂਰ ਮਿਲ ਰਿਹਾ ਔਰ ਇਹ ਕਿਹਾ ਜਾ ਰਿਹਾ ਹੈ ਕਿ ਬਿਲਕੁਲ ਪਾਣੀ ਨਹੀਂ ਦਿੱਤਾ ਜਾਣਾ ਚਾਹੀਦਾ। ਲੇਕਿਨ ਇਸ ਦੇ ਉੱਤੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇੱਕ ਗੱਲ ਕਹੀ ਗਈ ਹੈ, ਕਹਿੰਦੇ ਕਿ ਇਸ ਤਰੀਕੇ ਦੇ ਨਾਲ ਭਾਖੜਾ ਨੰਗਲ ਡੈਮ ਤੇ ਮੋਰਚਾ ਲਗਾਉਣ ਦੇ ਨਾਲ ਜਾਂ ਉੱਥੇ ਸਿਕਿਉਰਿਟੀ ਵਧਾਉਣ ਦੇ ਨਾਲ ਕੁਝ ਨਹੀਂ ਹੋਏਗਾ। ਕਹਿੰਦੇ ਚਲੋ ਸਾਰੀਆਂ ਪਾਰਟੀਆਂ ਰਲ ਕੇ ਚੱਲਦੀਆਂ ਔਰ ਜਾ ਕੇ ਦਿੱਲੀ ਜਾ ਕੇ ਪ੍ਰਧਾਨ ਮੰਤਰੀ ਦੇ ਘਰ ਦਾ ਘਿਰਾਵ ਕਰਦੇ ਆ, ਕਹਿੰਦੇ ਫਾਇਦਾ ਤਦੇ ਹੋਏਗਾ ਤਦੇ ਸਾਡੀ ਗੱਲ ਜਿਹੜੀ ਹੈ ਉਹ ਸੁਣੀ ਜਾਏਗੀ। ਲੇਕਿਨ ਅੱਗੇ ਕੱਲ ਦੀ ਜਿਹੜੀ ਬੈਠਕ ਹੈ, ਆਲ ਪਾਰਟੀ ਮੀਟਿੰਗ ਜਿਹੜੀ ਹੋਣੀ ਹੈ, ਉਸ ਦੇ ਵਿੱਚ ਦੇਖਣਾ ਹੋਏਗਾ ਕਿ ਕੀ ਕੁਝ ਵਾਪਰਦਾ ਹੈ। ਲੇਕਿਨ ਦੂਜੇ ਪਾਸੇ ਜਿਹੜਾ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਵੀ ਇੱਕ ਜ਼ਿਕਰ ਅੱਜ ਜ਼ਰੂਰ ਕੀਤਾ ਗਿਆ। ਰਵਨੀਤ ਬਿੱਟੂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਜਿਹੜੇ ਇਸ ਵਕਤ ਲਗਾਤਾਰ ਪਾਣੀ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਲੇਕਿਨ ਕਹਿੰਦੇ ਸੀਨੀਅਰ ਅਫੀਸ਼ੀਅਲਸ ਦੇ ਨਾਲ ਮੇਰੀ ਗੱਲਬਾਤ ਹੋਈ ਹੈ, ਚੇਅਰਮੈਨ ਦੇ ਨਾਲ ਮੇਰੀ ਗੱਲਬਾਤ ਹੋਈ ਹੈ, ਉੱਥੇ ਮੈਂ ਗੱਲਬਾਤ ਜਿਹੜੀ ਕੀਤੀ ਔਰ ਉਹਨਾਂ ਦੇ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਉਹ ਪਾਣੀ ਹਰਿਆਣਾ ਨੂੰ ਨਹੀਂ ਦਿੱਤਾ ਜਾਣ ਦਿੱਤਾ ਜਾਏਗਾ। ਕਹਿੰਦੇ ਕਿ ਮੈਂ ਇੱਥੇ ਜ਼ਰੂਰ ਇਹਦੇ ਉੱਤੇ ਹੋਰ ਹਾਈ ਲੈਵਲ ਤੇ ਵੀ ਗੱਲਬਾਤ ਜ਼ਰੂਰ ਕਰੂੰਗਾ।
ਅੱਛਾ, ਇੱਕ ਇਹ ਦੱਸੋ ਸਾਨੂੰ ਜ਼ਰੂਰ ਕਿ ਕਹਿੰਦੇ ਬੇਸ਼ੱਕ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਆ, ਉਹਦੇ ਕੋਲੇ ਸਾਰੀ ਪਾਵਰ ਹੈ ਇਹ ਪਾਣੀ ਕਿਹਨੂੰ ਦੇਣਾ ਜਾਂ ਕਿਹਨੂੰ ਨਹੀਂ ਦੇਣਾ, ਉਹਦੇ 'ਚ ਪੰਜਾਬ ਦੀ ਬਹੁਤੀ ਚੱਲਦੀ ਨਹੀਂ ਹੈ। ਔਰ ਇਹ ਨਹੀਂ ਕਿ ਜੇ ਉਹ ਆਪਣੀ ਮਨਮਾਨੀ ਕਰ ਸਕਦੇ ਨੇ, ਲੇਕਿਨ ਉਹਨਾਂ ਦੇ ਪ੍ਰਬੰਧ ਇਸ ਤਰ੍ਹਾਂ ਦੇ ਕੀਤੇ ਹੋਏ ਨੇ ਕਿ ਭਾਖੜਾ ਮੈਨੇਜਮੈਂਟ ਬੋਰਡ ਜੇ ਚਾਹੇ ਤਾਂ ਉਹ ਪਾਣੀ ਵਧਾ ਘਟਾ ਸਕਦਾ ਜਾਂ ਹਰਿਆਣੇ ਨੂੰ ਪਾਣੀ ਉਹ ਜਿਹੜਾ ਵੱਧ ਗੇਟ ਖੋਲ੍ਹ ਸਕਦਾ। ਪਰ ਭਗਵੰਤ ਮਾਨ ਵੱਲੋਂ ਉੱਥੋਂ ਚਾਬੀਆਂ ਆਪਣੇ ਕਬਜ਼ੇ 'ਚ ਕਰਕੇ ਲੈ ਆਉਣੀਆਂ ਤੇ ਆਪਣੇ ਲੋਇਲ ਪੁਲਿਸ ਅਫਸਰ ਤਾਇਨਾਤ ਕਰ ਦੇਣੇ ਜਿਹੜੇ 24 ਘੰਟੇ ਉੱਥੇ ਕਹਿੰਦੇ ਸਿਕਿਉਰਿਟੀ ਦੇਣਗੇ, ਔਰ ਉਹਨਾਂ ਨੂੰ ਕਿਹਾ ਹੈ ਕਿ ਚਾਹੇ ਅੱਧੀ ਰਾਤ ਹੋਵੇ, ਮੈਨੂੰ ਸਿੱਧਾ ਟੈਲੀਫੋਨ ਕਰੋ ਜੇ ਕੋਈ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ, ਭਾਵੇਂ ਉਹ ਭਾਖੜਾ ਮੈਨੇਜਮੈਂਟ ਬੋਰਡ ਕਿਉਂ ਨਾ ਹੋਵੇ, ਭਾਵੇਂ ਦਿੱਲੀ ਵਾਲੇ ਕਿਉਂ ਨਾ ਹੋਣ। ਸੋ ਇਸ ਤਰ੍ਹਾਂ ਦਾ ਰਵੱਈਆ ਜਿਹੜਾ, ਇਸ ਨੂੰ ਸਪੋਰਟ ਮਿਲ ਰਹੀ ਹੈ ਵਿਰੋਧੀ ਪਾਰਟੀਆਂ ਦੂਸਰੀਆਂ ਦੀ?
ਦੇਖੋ ਥਿੰਦ ਸਾਹਿਬ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿਸ ਵਕਤ ਟ੍ਰੀਟੀ ਪੂਰੀ ਸਾਈਨ ਹੋਈ ਸੀਗੀ ਪੰਜਾਬ ਹਰਿਆਣਾ ਦੀ, ਇਸ ਦੇ ਵਿੱਚ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹਾਈ ਪਾਵਰ ਤੇ BBMB ਜਿਹੜੇ ਭਾਖੜਾ ਮੈਨੇਜਮੈਂਟ ਬੋਰਡ ਹੈ ਉਸ ਨੂੰ ਇੱਕ ਹਾਇਰ ਅਥਾਰਟੀ ਦਿੱਤੀ ਗਈ ਸੀ, ਪਾਵਰ ਉਹਨਾਂ ਦੇ ਕੋਲ ਹੈਗੀ ਹੈ, ਉਹਨਾਂ ਦੇ ਵੱਲੋਂ ਇਹ ਡਿਸੀਜਨ ਲਿਆ ਜਾ ਸਕਦਾ ਹੈ ਕਿ ਕਿਸ ਨੂੰ ਜ਼ਿਆਦਾ ਪਾਣੀ ਦੇਣਾ ਹੈ ਔਰ ਕਿਸ ਨੂੰ ਪਾਣੀ ਨਹੀਂ ਦੇਣਾ। ਬਿਲਕੁਲ ਇਹ ਚੀਜ਼ਾਂ ਹੋ ਰਹੀਆਂ ਨੇ, ਲੇਕਿਨ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਮਾਨ ਦੇ ਵੱਲੋਂ ਕੰਮ ਕੀਤੇ ਗਏ ਨੇ ਉਹਦੇ ਉੱਤੇ ਮਿਕਸਡ ਰਿਐਕਸ਼ਨ ਮਿਲ ਰਹੇ ਨੇ। ਕੁਝ ਲੋਕ ਉਸ ਦੀ ਬਿਲਕੁਲ ਜਿਹੜੀ ਇਹ ਸਰਾਹਨਾ ਕਰ ਰਹੇ ਨੇ, ਲੇਕਿਨ ਕੁਝ ਲੋਕ ਖਿਲਾਫਤ ਵੀ ਕਰ ਰਹੇ ਨੇ, ਕਿਉਂਕਿ ਸਿੱਧੇ ਤੌਰ ਤੇ ਕਿਹਾ ਜਾ ਰਿਹਾ, ਕਹਿੰਦੇ ਕਿ ਇਹ ਜਿਹੜੀ ਇੱਕ ਤਰੀਕਾ ਹੁੰਦਾ ਸਿਆਸਤ ਦੇ ਵਿੱਚ ਵੀ ਕੰਮ ਕਰਨ ਦਾ ਔਰ ਇਹ ਤਰੀਕਾ ਉਹ ਨਹੀਂ ਹੈ। ਕਹਿੰਦੇ ਕਿ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਤਰੀਕੇ ਦੇ ਨਾਲ ਕੀਤੀਆਂ ਜਾਂਦੀਆਂ ਨੇ। ਕਹਿੰਦੇ ਵਿਰੋਧ ਪ੍ਰਦਰਸ਼ਨ ਕਰਨਾ ਹੈ ਤੇ ਜਾ ਕੇ ਦਿੱਲੀ ਕੀਤਾ ਜਾਵੇ, ਚੰਡੀਗੜ੍ਹ ਬਹਿ ਕੇ ਔਰ ਜਾਂ ਪੰਜਾਬ ਦੇ ਵਿੱਚ ਰਹਿ ਕੇ ਪ੍ਰਦਰਸ਼ਨ ਨਹੀਂ ਹੋਣਗੇ। ਕਹਿੰਦੇ ਇਹ ਸਿਰਫ ਔਰ ਸਿਰਫ ਪਬਲਿਸਿਟੀ ਦੇ ਕਰਕੇ ਕੀਤਾ ਜਾ ਰਿਹਾ। ਲੇਕਿਨ ਇਸ ਦੇ ਵਿੱਚ ਜਿਹੜਾ ਉਹ ਬਿਲਕੁਲ ਇੱਕ ਚੀਜ਼ ਹੈਗੀ ਹੈ ਕਿ ਅਗਰ ਭਾਖੜਾ ਮੈਨੇਜਮੈਂਟ ਬੋਰਡ ਨੇ ਇਹ ਕਹਿ ਦਿੱਤਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਕਿ ਅਸੀਂ ਪਾਣੀ ਦੇਣਾ ਹੈ ਤੇ ਉਹਨਾਂ ਦੇ ਕੋਲ ਅਥਾਰਟੀ ਹੈਗੀ ਹੈ। ਬੜੇ ਮਿਕਸਡ ਰਿਐਕਸ਼ਨ ਨੇ, ਲੇਕਿਨ ਜਿਸ ਵਕਤ ਅਸੀਂ ਆਲ ਪਾਰਟੀ ਮੀਟਿੰਗ ਦੀ ਗੱਲ ਕਰਦੇ ਹਾਂ ਜਿਹੜੀ ਕੱਲ੍ਹ ਸੱਦੀ ਗਈ ਹੈ, ਉਸ ਦੇ ਵਿੱਚ ਦੇਖਣਾ ਹੋਏਗਾ ਕਿ ਕੀ ਕੁਝ ਵਾਪਰਦਾ ਹੈ। ਲੇਕਿਨ ਇਸ ਵਕਤ ਇੱਕ ਇਹ ਮੰਗ ਜ਼ਰੂਰ ਉੱਠਦੀ ਹੋਈ ਨਜ਼ਰ ਆ ਰਹੀ ਹੈ ਕਿ ਦਿੱਲੀ ਜਾ ਕੇ ਪ੍ਰਦਰਸ਼ਨ ਕੀਤਾ ਜਾਵੇ, ਉਹ ਦੇਖਣਾ ਹੋਏਗਾ ਕਿ ਉੱਥੇ ਹੁੰਦਾ ਹੈ ਕਿ ਨਹੀਂ ਹੁੰਦਾ। ਲੇਕਿਨ ਕੱਲ੍ਹ ਦੇ ਦਿਨ ਜਿਸ ਵਕਤ ਹਾਈ ਅਥਾਰਟੀਜ਼ ਦੀ ਮੀਟਿੰਗ BBMB ਦੇ ਵਿੱਚ ਕੀਤੀ ਗਈ, ਉਸ ਦੇ ਵਿੱਚ ਹਰਿਆਣਾ ਦੇ ਲੀਡਰ ਮੌਜੂਦ ਸੀ, ਉਸ ਦੇ ਵਿੱਚ ਪੰਜਾਬ ਦੇ ਲੀਡਰ ਮੌਜੂਦ ਸੀ, ਉਸ ਦੇ ਵਿੱਚ ਦਿੱਲੀ ਦੇ ਲੀਡਰ ਮੌਜੂਦ ਸੀ।
ਰਾਜਸਥਾਨ ਦੇ ਲੀਡਰ ਮੌਜੂਦ ਸੀ ਔਰ ਨਾਲ ਦੇ ਨਾਲ ਜਿਹੜਾ ਹਿਮਾਚਲ ਦੇ ਲੀਡਰ ਵੀ ਮੌਜੂਦ ਸੀਗੇ। ਇਹ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਕੱਲ੍ਹ ਦੀ ਬੈਠਕ ਹੋਈ ਸੀ ਥਿੰਦ ਸਾਹਿਬ, ਔਰ ਇੱਕ VOTING ਵੀ ਕਰਵਾਈ ਗਈ ਸੀਗੀ ਕਿ ਇਸ ਦੇ ਨਾਲ ਇਹ ਹੋਵੇ ਕਿ ਹਰਿਆਣਾ ਨੂੰ ਪਾਣੀ ਦਿੱਤਾ ਜਾਣਾ ਚਾਹੀਦਾ ਹੈ ਕਿ ਨਹੀਂ ਦਿੱਤਾ ਜਾਣਾ ਚਾਹੀਦਾ। ਉਸ ਦੇ ਵਿੱਚ ਹਿਮਾਚਲ ਨੇ ਨਿਊਟਰਲ ਰਹਿ ਕੇ ਕੰਮ ਕੀਤਾ ਸੀ, ਕਹਿੰਦੇ ਅਸੀਂ ਕਿਸੇ ਨੂੰ ਵੋਟ ਨਹੀਂ ਪਾ ਰਹੇ, ਦਿੱਤਾ ਜਾਂਦਾ ਤਾਂ ਵੀ ਠੀਕ ਹੈ, ਨਹੀਂ ਦਿੱਤਾ ਜਾਂਦਾ ਤਾਂ ਵੀ ਠੀਕ ਹੈ। ਔਰ ਰਾਜਸਥਾਨ ਔਰ ਦਿੱਲੀ ਦਾ ਕਹਿਣਾ ਇਹ ਸੀਗਾ ਕਿ ਹਰਿਆਣਾ ਨੂੰ ਪਾਣੀ ਦਿੱਤਾ ਜਾਣਾ ਚਾਹੀਦਾ। ਪੰਜਾਬ ਕੱਲਮ ਕੱਲਾ ਰਹਿ ਗਿਆ ਇੱਕ ਪਾਸੇ, ਜਿਨ੍ਹਾਂ ਨੇ ਕਿਹਾ ਸੀ ਪਾਣੀ ਨਹੀਂ ਦਿੱਤਾ ਜਾਣਾ ਚਾਹੀਦਾ। ਇਸ ਤੋਂ ਬਾਅਦ ਪੇਪਰ ਤੇ ਸਾਈਨ ਵੀ ਕਰਾਏ ਗਏ ਸੀ BBMB ਦੇ ਵੱਲੋਂ, ਤੇ ਉਸ ਦੇ ਵਿੱਚ ਹੋਰ ਜਿਹੜੇ ਚਾਰੋਂ ਪਾਰਟੀਆਂ ਨੇ ਉਹਨਾਂ ਨੇ ਤਾਂ ਸਾਈਨ ਕਰਤੇ ਸੀ, ਲੇਕਿਨ ਪੰਜਾਬ ਨੇ ਸਾਈਨ ਨਹੀਂ ਕੀਤੇ ਸੀ। ਇਸ ਤੋਂ ਬਾਅਦ 8500 ਕਿਊਸਿਕ ਵਾਟਰ ਜਿਹੜਾ ਉਹ ਦੇਣ ਦੀ ਗੱਲ BBMB ਦੇ ਵੱਲੋਂ ਕੀਤੀ ਗਈ ਸੀ।
ਯਾ ਅਸੀਂ ਸੁਣ ਰਹੇ ਹਾਂ ਜੀ ਇਹ ਕਿ ਉਹ ਕਹਿੰਦੇ ਕਿ ਐਸੀ ਕੀ ਤੈਸੀ, ਜਿਹੜੀ ਮੈਨੇਜਮੈਂਟ ਬੋਰਡ ਦੀ ਚਾਬੀਆਂ ਸਾਡੇ ਕੋਲੇ ਨੇ, ਪਾਣੀ ਨਹੀਂ ਜਾਏਗਾ। ਔਰ ਸਟ੍ਰੇਂਜਲੀ ਰਵਨੀਤ ਬਿੱਟੂ ਵੀ ਉਹਨਾਂ ਦੀ ਹਮਾਇਤ ਕਰ ਰਹੇ ਹਨ।
ਬਿਲਕੁਲ, ਦੇਖੋ ਜਿਸ ਅਸੀਂ ਬੀਜੇਪੀ ਦੀ ਗੱਲ ਕਰਦੇ ਹਾਂ ਥਿੰਦ ਸਾਹਿਬ, ਬਿਲਕੁਲ ਜਿਹੜੀ ਪੰਜਾਬ ਬੀਜੇਪੀ ਹੈ ਉਹ ਹਿਮਾਇਤ ਜ਼ਰੂਰ ਕਰ ਰਹੀ ਹੈ ਔਰ ਕੱਲ੍ਹ ਦੇ ਦਿਨ ਇੱਕ ਵੱਡਾ ਪ੍ਰੋਟੈਸਟ ਵੀ ਕੀਤਾ ਜਾਏਗਾ ਪੰਜਾਬ ਦੀ ਭਾਜਪਾ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਵੱਡਾ ਇਕੱਠ ਕਰਕੇ ਇਸ ਦਾ ਵਿਰੋਧ ਕਰਾਂਗੇ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਜਾਣਾ ਚਾਹੀਦਾ।
ਕਿਸਾਨਾਂ ਨਾਲ ਮੀਟਿੰਗ ਹੋਣੀ ਸੀ ਇੱਕ, ਅਨੂਜਾ ਜੀ, ਉਹਦਾ ਕੀ ਬਣਿਆ?
ਥਿੰਦ ਸਾਹਿਬ, ਬਿਲਕੁਲ ਇੱਕ ਜਿਹੜੀ ਮੀਟਿੰਗ ਸੱਦੀ ਗਈ ਸੀ 4 ਮਈ ਦੇ ਲਈ ਮੀਟਿੰਗ ਸੱਦੀ ਗਈ ਸੀਗੀ ਕਿ ਜਿਹੜੇ ਕੇਂਦਰੀ ਮੰਤਰੀ ਨੇ ਉਹਨਾਂ ਦੇ ਨਾਲ ਕਿਸਾਨ ਬੈਠਕ ਕਰ ਸਕਦੇ ਨੇ 4 ਮਈ ਨੂੰ, ਆਪਣੀਆਂ ਗੱਲਾਂ ਜਿਹੜੀਆਂ ਨੇ ਕਿਸਾਨ ਰੱਖਣਗੇ। ਲੇਕਿਨ ਕਿਸਾਨਾਂ ਦੇ ਵੱਲੋਂ ਜਵਾਬੀ ਤੌਰ ਤੇ ਇੱਕ ਜਿਹੜਾ ਉਹ ਚਿੱਠੀ ਲਿਖੀ ਗਈ ਸੀ, ਜਿਹਦੇ ਵਿੱਚ ਇਹ ਕਿਹਾ ਸੀ, ਕਹਿੰਦੇ ਕਿ ਅਸੀਂ ਕੇਂਦਰ ਦੇ ਨੁਮਾਇੰਦਿਆਂ ਦੇ ਨਾਲ ਤੇ ਬੈਠਕ ਕਰਾਂਗੇ, ਲੇਕਿਨ ਉਸ ਮੀਟਿੰਗ ਦੇ ਵਿੱਚ ਜਿਹੜਾ ਉਹ ਪੰਜਾਬ ਦੇ ਨੁਮਾਇੰਦੇ ਨਹੀਂ ਹੋਣੇ ਚਾਹੀਦੇ। ਲੇਕਿਨ ਅੱਜ ਕੁਝ ਹੀ ਦੇਰ ਪਹਿਲਾਂ ਇੱਕ ਚਿੱਠੀ ਜਿਹੜੀ ਹੈ ਹੁਣ ਮੁੜ ਤੋਂ ਕੇਂਦਰ ਸਰਕਾਰ ਦੇ ਵੱਲੋਂ ਭੇਜੀ ਗਈ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ ਕਿ 4 ਮਈ ਦੀ ਬੈਠਕ ਪੋਸਟਪੋਨ ਕੀਤੀ ਜਾਂਦੀ ਹੈ। ਇਹ ਪੋਸਟਪੋਨ ਕਰਨ ਦਾ ਕਾਰਨ ਉਹਨਾਂ ਨੇ ਇਹੀ ਦੱਸਿਆ ਕਿ ਇਹ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇਹ ਪੰਜਾਬ ਦੇ ਨੁਮਾਇੰਦੇ ਨਹੀਂ ਹੋਣਗੇ, ਲੇਕਿਨ ਕੇਂਦਰੀ ਮੰਤਰੀਆਂ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਕਿਸਾਨ ਇੱਕ ਵਾਰੀ ਫੇਰ ਤੋਂ ਸੋਚ ਲੈਣ, ਮੀਟਿੰਗ ਤਦੇ ਹੋਏਗੀ ਜਿਸ ਵਕਤ ਜਿਹੜੇ ਰਾਜ ਦੇ ਆਪਣੇ ਨੁਮਾਇੰਦੇ ਨੇ, ਯਾਨੀ ਕਿ ਪੰਜਾਬ ਦੇ ਆਪਣੇ ਨੁਮਾਇੰਦੇ ਉਸ ਦੇ ਵਿੱਚ ਮੌਜੂਦ ਹੋਣਗੇ। ਇਸ ਕਰਕੇ ਕੁਝ ਸਮਾਂ ਹੁਣ ਕਿਸਾਨਾਂ ਨੂੰ ਦਿੱਤਾ ਗਿਆ, ਸੋਚ ਕੇ ਵਿਚਾਰ ਕੇ ਕਿਸਾਨ ਜਵਾਬ ਦੇਣ, ਇਹ ਕਿਹਾ ਜਾ ਰਿਹਾ। ਦੇਖਣਾ ਹੋਏਗਾ ਕਿ ਕਿਸਾਨ ਕੀ ਜਵਾਬ ਦਿੰਦੇ ਨੇ। ਲੇਕਿਨ ਜਿਸ ਵਕਤ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾ ਰਹੀ ਹਾਂ, ਉਸ ਵੇਲੇ ਇੱਕ ਬੈਠਕ ਕਿਸਾਨਾਂ ਦੀ ਜ਼ਰੂਰ ਚੱਲ ਰਹੀ ਹੈ। ਇਸ ਵੇਲੇ ਆਨਲਾਈਨ ਬੈਠਕ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਵੱਲੋਂ। ਇਹ ਪੂਰੇ ਜਿਹੜਾ ਵਿਵਾਦ ਇਸ ਵਕਤ ਹੈਗਾ ਉਸ ਦੇ ਉੱਤੇ ਇਹ ਬੈਠਕ ਚੱਲ ਰਹੀ ਹੈ। ਦੇਖਣਾ ਹੋਏਗਾ ਕਿ ਇਸ ਦਾ ਨਤੀਜਾ ਕੀ ਨਿਕਲ ਕੇ ਆਉਂਦਾ ਔਰ ਅਗਲੀ ਬੈਠਕ ਦੀ ਤਰੀਕ ਕਦੋਂ ਮਿਲਦੀ ਹੈ।
ਅਨੂਜਾ ਜੀ, ਇਹ ਕਿਹੜਾ ਪੰਜਾਬ ਦਾ ਮੰਤਰੀ ਹੈ ਜਿਹੜਾ ਦਿੱਲੀ ਏਅਰਪੋਰਟ ਤੋਂ ਮੋੜਤਾ, ਪਾਸਪੋਰਟ ਖੋਹ ਲਿਆ ਉਹਦਾ?
ਸਾਹਿਬ, ਥਿੰਦ ਸਾਹਿਬ, ਇਹ ਹੈਗੇ ਨੇ ਸੁੱਚਾ ਸਿੰਘ ਛੋਟੇਪੁਰ, ਬੜੇ ਪੁਰਾਣੇ ਲੀਡਰ ਨੇ, ਜਾਣੇ ਮਾਨਾ ਚਿਹਰਾ ਹੈਗਾ ਇਹ। ਇਹ ਜਿਸ ਵਕਤ ਦਿੱਲੀ ਏਅਰਪੋਰਟ ਤੋਂ ਅਮਰੀਕਾ ਜਾ ਰਹੇ ਸੀਗੇ, ਉੱਥੋਂ ਦੀ ਇਹਨਾਂ ਨੇ ਫਲਾਈਟ ਫੜਨੀ ਸੀ, ਇੱਕ ਵਿਆਹ ਸਮਾਗਮ ਅਟੈਂਡ ਕਰਨ ਦੇ ਲਈ ਜਾ ਰਹੇ ਸੀ, ਅਮਰੀਕਾ ਆਪਣੀ ਧੀ ਦੇ ਕੋਲ ਚੱਲੇ ਸੀ। ਲੇਕਿਨ ਜਿਸ ਵਕਤ ਇਹ ਏਅਰਪੋਰਟ ਤੇ ਪਹੁੰਚੇ, ਉੱਥੇ ਜਾ ਕੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕ ਲਿਆ ਗਿਆ, ਇਹਨਾਂ ਦਾ ਪਾਸਪੋਰਟ ਜ਼ਬਤ ਕਰ ਲਿਆ ਗਿਆ ਔਰ ਇਹ ਕਿਹਾ ਗਿਆ, ਕਹਿੰਦੇ ਕਿ ਇਹ ਪਾਸਪੋਰਟ ਦੀ ਪਿਛਲੇ ਸਮੇਂ ਦੇ ਵਿੱਚ ਦੁਰਵਰਤੋਂ ਹੋਈ ਹੈ। ਜ਼ਿਆਦਾ ਜਾਣਕਾਰੀ ਹੋਰ ਕੋਈ ਦਿੱਤੀ ਨਹੀਂ ਗਈ, ਲੇਕਿਨ ਇੰਨਾ ਕਹਿ ਕੇ ਪਾਸਪੋਰਟ ਜ਼ਬਤ ਕਰਕੇ ਸੁੱਚਾ ਸਿੰਘ ਛੋਟੇਪੁਰ ਨੂੰ ਘਰ ਵਾਪਸ ਭੇਜ ਦਿੱਤਾ ਗਿਆ।
ਤੇ ਨਾਭੇ ਦੇ ਐਨਕਾਊਂਟਰ ਦਾ ਕੀ ਬਣਿਆ ਜੀ?
ਦੇਖੋ ਥਿੰਦ ਸਾਹਿਬ, ਇੱਕ ਬੜਾ ਇੱਕ ਜਿਹੜੀ ਹੈ ਉਹ ਲਗਾਤਾਰ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਫੇਕ ਇਨਕਾਊਂਟਰ ਦੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਮੋਹਾਲੀ ਕੋਰਟ ਦੀ ਸਿਰਫ ਗੱਲ ਕਰੀਏ ਤੇ 100 ਤੋਂ ਵੱਧ ਮਾਮਲੇ ਅਜਿਹੇ ਉੱਥੇ ਲੱਗੇ ਸੀਗੇ ਜਿਹੜੇ ਫੇਕ ਇਨਕਾਊਂਟਰ ਦੇ ਸੀਗੇ ਪਿਛਲੇ ਲੰਮੇ ਸਮੇਂ ਤੋਂ ਪੈਂਡਿੰਗ। ਲੇਕਿਨ ਹੁਣ ਇੱਕ ਵਾਰੀ ਹੋਰ ਅਜਿਹਾ ਮਾਮਲਾ ਇੱਕ ਸਾਹਮਣੇ ਆਇਆ ਜਿਹੜਾ ਨਾਭੇ ਦੇ ਵਿੱਚ 13 ਮਾਰਚ ਨੂੰ ਹੋਇਆ ਸੀਗਾ। ਉਸ ਮਾਮਲੇ ਦੇ ਵਿੱਚ ਇੱਕ ਮੁੰਡਾ ਜਸਪ੍ਰੀਤ ਸਿੰਘ ਕੈਨੇਡਾ ਤੋਂ ਘਰ ਗਿਆ ਸੀਗਾ, ਉੱਥੇ ਆਪਣੇ ਮਾਪਿਓ ਦੇ ਨਾਲ ਸੀਗਾ। ਜਿਸ ਵਕਤ ਉਸ ਦੇ ਉੱਤੇ ਪੁਲਿਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ 7 ਸਾਲ ਦੀ ਬੱਚੀ ਕਿਡਨੈਪ ਕੀਤੀ ਹੈ ਤੇ 1 ਕਰੋੜ ਰੁਪਈਆ ਜਿਹੜਾ ਮੰਗਿਆ ਗਿਆ ਸੀਗਾ। ਜਸਪ੍ਰੀਤ ਨੂੰ ਲੈ ਕੇ ਜਾਂਦੇ ਹੋਏ ਉਸ ਦਾ ਇਨਕਾਊਂਟਰ ਕੀਤਾ ਗਿਆ। ਪੁਲਿਸ ਦੇ ਵੱਲੋਂ ਆਪਣੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ ਸੀ, ਕਹਿੰਦੇ ਕਿ ਅਸੀਂ ਇਹਨੂੰ ਫੜ ਕੇ ਲੈ ਕੇ ਜਾ ਰਹੇ ਸੀ, ਜਸਪ੍ਰੀਤ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਰੋਕਿਆ ਤੇ ਉਹਨੇ ਸਾਡੇ ਵੱਲ ਬੰਦੂਕ ਤਾਣਤੀ, ਜਵਾਬੀ ਫਾਇਰ ਦੇ ਵਿੱਚ ਅਸੀਂ ਗੋਲੀਆਂ ਚਲਾਈਆਂ ਤੇ ਇਨਕਾਊਂਟਰ ਹੋ ਗਿਆ। ਲੇਕਿਨ ਮਾਪਿਓ ਨੇ ਇਸ ਦੀ ਖਿਲਾਫਤ ਕੀਤੀ ਹੈ, ਪਿੰਡ ਵਾਲਿਆਂ ਨੇ ਇਸ ਦੀ ਖਿਲਾਫਤ ਕੀਤੀ ਹੈ, ਕਹਿੰਦੇ ਅਜਿਹਾ ਕੁਝ ਨਹੀਂ ਹੋਇਆ ਸੀਗਾ। ਲੇਕਿਨ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਆਇਆ ਕਿ ਮੁੰਡੇ ਨੂੰ 7 ਗੋਲੀਆਂ ਮਾਰ ਕੇ ਮਾਰਿਆ ਗਿਆ। ਇਸ ਦੇ ਉੱਤੇ ਹੁਣ ਹਾਈ ਕੋਰਟ ਦੇ ਵਿੱਚ ਕੇਸ ਅੱਜ ਦਰਜ ਹੋ ਚੁੱਕਿਆ ਹੈ, ਮਾਪਿਓ ਨੇ ਕੇਸ ਦਰਜ ਕਰਵਾਇਆ। ਲੇਕਿਨ ਇੱਕ ਬਹੁਤ ਵੱਡਾ ਫੈਕਟ ਇਸ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਥਿੰਦ ਸਾਹਿਬ, ਜਿਹੜੇ ਇਹ 8 ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਜਸਪ੍ਰੀਤ ਦਾ ਇਨਕਾਊਂਟਰ ਕੀਤਾ, ਉਹਨਾਂ ਦੇ ਵਿੱਚੋਂ 3 ਮੁਲਾਜ਼ਮ ਉਹ ਨੇ ਜਿਹੜੇ ਕਰਨਲ ਬਾਠ ਦੀ ਕੁੱਟਮਾਰ ਮਾਮਲੇ ਦੇ ਵਿੱਚ ਵੀ ਸ਼ਾਮਲ ਸੀਗੇ। ਇਸ ਕਰਕੇ ਇਸ ਨੂੰ ਜਿਹੜਾ ਕੋਰਟ ਨੇ ਸੀਰੀਅਸਲੀ ਲੈਂਦੇ ਹੋਏ ਥਰਸਡੇ ਦੇ ਦਿਨ ਇਸ ਦੀ ਸੁਣਵਾਈ ਰੱਖੀ ਹੈ।
ਅੱਛਾ, ਪੰਜਾਬ ਦੇ ਹਸਪਤਾਲਾਂ ਦੇ ਵਿੱਚੋਂ ਰਜਿੰਦਰਾ ਹਸਪੀਟਲ ਪਟਿਆਲੇ ਵਾਲਾ ਇੱਕ ਬੜਾ ਪ੍ਰੈਸਟੀਜੀਅਸ ਹਸਪਤਾਲ ਹੈ। ਕਹਿੰਦੇ ਸਰਜਰੀ ਦੇ ਦੌਰਾਨ ਬਿਜਲੀ ਗੁੱਲ ਹੋ ਗਈ ਔਰ ਉਸ ਤੋਂ ਬਾਅਦ ਬੜੀਆਂ ਦਿੱਕਤਾਂ ਪੇਸ਼ ਆਈਆਂ ਨੇ। ਕੀ ਬਣਿਆ ਉਸ ਕੇਸ ਦਾ ਹੁਣ?
ਥਿੰਦ ਸਾਹਿਬ, ਇੱਕ ਵਾਰੀ ਨਹੀਂ, ਦੋ ਵਾਰੀ ਵੀ ਨਹੀਂ, 3 ਵਾਰੀ ਇਹ ਹੋ ਚੁੱਕਾ ਹੈ ਕਿ ਰਜਿੰਦਰਾ ਹਸਪਤਾਲ ਦੀ ਬੱਤੀ ਗੁੱਲ ਹੋ ਗਈ ਹੋਵੇ। ਪਹਿਲਾਂ ਵੀ ਵੀਡੀਓਜ਼ ਬਹੁਤ ਵਾਇਰਲ ਹੋਈਆਂ ਨੇ, ਤੁਸੀਂ ਵੀ ਦੇਖੀਆਂ ਹੋਣਗੀਆਂ, ਸਾਡੇ ਬਹੁਤ ਸਾਰੇ ਸਰੋਤੇ ਜਿਹੜੇ ਨੇ ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੋਈਆਂ ਉਹ ਵੀਡੀਓਜ਼ ਦੇਖੀਆਂ ਹੋਣਗੀਆਂ, ਜਿਸ ਦੇ ਵਿੱਚ ਰਜਿੰਦਰਾ ਹਸਪੀਟਲ 'ਚ ਇੱਕ ਆਪਰੇਸ਼ਨ ਚੱਲ ਰਿਹਾ, ਆਪਰੇਸ਼ਨ ਥੀਏਟਰ 'ਚ ਬੱਤੀ ਗੁੱਲ ਹੋ ਜਾਂਦੀ ਹੈ, ਬਲੈਕ ਆਊਟ ਹੋ ਜਾਂਦਾ ਔਰ ਉਸ ਤੋਂ ਬਾਅਦ ਜਿਹੜੇ ਡਾਕਟਰ ਨੇ ਉਹ ਆਪਣੇ ਫੋਨ ਦੀਆਂ ਫਲੈਸ਼ ਲਾਈਟਾਂ ਦੇ ਨਾਲ ਪੂਰਾ ਆਪਰੇਸ਼ਨ ਕਰਕੇ ਬੰਦੇ ਦੀ ਜਾਨ ਬਚਾਉਂਦੇ ਨੇ। ਉਸ ਤੋਂ ਬਾਅਦ ਗਾਇਨੋਕੋਲੋਜੀ ਵਾਰਡ ਦੇ ਵਿੱਚੋਂ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਔਰ ਹੁਣ ਇਹ ਮਾਮਲਾ ਸਾਰਾ ਹਾਈ ਕੋਰਟ ਦੇ ਵਿੱਚ ਪਹੁੰਚਿਆ। ਹਾਈ ਕੋਰਟ ਨੇ ਇਸ ਦੇ ਉੱਤੇ ਸਟ੍ਰਿਕਟ ਐਕਸ਼ਨ ਲਿਆ ਔਰ PSPCL ਜਿਹੜੀ ਹੈ, ਪਾਵਰ ਸਪਲਾਈ ਕਾਰਪੋਰੇਸ਼ਨ ਲਿਮਟਿਡ ਜਿਹੜੀ ਹੈ, ਉਹਨੂੰ ਸਿੱਧੇ ਤੌਰ ਤੇ ਜਿਹੜਾ ਉਹ ਸਵਾਲ ਕੀਤੇ ਨੇ। ਉਹਨਾਂ ਨੂੰ ਇਹ ਕਿਹਾ ਗਿਆ ਕਿ ਅਗਲੀ ਤਰੀਕ ਤੱਕ ਜਿਹੜਾ ਉਹ ਤੁਸੀਂ ਇਹ ਜਵਾਬ ਦਾਖਲ ਕਰਨੇ ਨੇ। ਸਵਾਲ ਪਹਿਲਾਂ ਕੀਤਾ ਗਿਆ ਕਿ ਪਹਿਲਾਂ ਇਹ ਦੱਸਿਆ ਜਾਵੇ ਕਿ ਜਿਹੜਾ ਹਾਈ ਅਲਰਟ ਏਰੀਆ ਹੋਵੇ, ਹਸਪਤਾਲ ਵਰਗਾ ਏਰੀਆ ਹੋਵੇ, ਉੱਥੇ ਬਿਜਲੀ ਗੁੱਲ ਕਿਵੇਂ ਹੋ ਸਕਦੀ ਹੈ, ਪਾਵਰ ਸੋਰਸ ਬੈਕਅਪ ਕੀ ਸੀਗੇ, ਇਸ ਦੀ ਵੀ ਜਿਹੜੀ ਹੈ ਉਹ ਜਵਾਬਦੇਹੀ ਦਿੱਤੀ ਜਾਵੇ। ਲੇਕਿਨ ਨਾਲ ਦੇ ਨਾਲ ਇਹ ਵੀ ਕਿਹਾ ਗਿਆ, ਕਹਿੰਦੇ ਕਿ ਜਿਸ ਵਕਤ ਇਹ high security areas, high alert areas ਹੁੰਦੇ ਨੇ, ਉੱਥੇ ਕੀ ਕੀ ਮੈਜਰ ਜਿਹੜੇ ਨੇ ਉਹ PSPCL ਦੇ ਵੱਲੋਂ ਵਰਤੇ ਜਾਂਦੇ ਨੇ। ਇਹਦੇ ਨਾਲ ਦੇ ਨਾਲ ਹਾਈ ਕੋਰਟ ਦੇ ਵੱਲੋਂ ਸਿਹਤ ਮਹਿਕਮੇ ਨੂੰ ਵੀ ਸਵਾਲ ਕੀਤੇ ਗਏ ਨੇ। ਸਿਹਤ ਮਹਿਕਮੇ ਤੋਂ ਵੀ ਸਵਾਲ ਕਰਕੇ ਪੁੱਛਿਆ ਗਿਆ ਕਿ ਜਿਸ ਵਕਤ ਅਜਿਹੇ ਏਰੀਆਜ਼ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਹਾਲੇ ਤੱਕ ਪੰਜਾਬ ਦੇ ਸਿਹਤ ਵਿਭਾਗ ਦੇ ਵੱਲੋਂ ਕੀ ਕੁਝ ਕੀਤਾ ਗਿਆ, ਕਿਉਂਕਿ ਪਿਛਲੀ ਵਾਰੀ ਜਦ ਪਹਿਲੀ ਵਾਰੀ ਇਹ ਘਟਨਾ ਵਾਪਰੀ ਸੀਗੀ ਉਸ ਵੇਲੇ ਇਹ ਕਿਹਾ ਗਿਆ ਸੀ ਅਸੀਂ ਸਾਰੇ ਇੰਤਜ਼ਾਮ ਕਰ ਦਿੱਤੇ ਨੇ, ਲੇਕਿਨ ਇੰਤਜ਼ਾਮ ਦੇ ਨਾਂ ਤੇ ਜ਼ੀਰੋ ਡਿਵੈਲਪਮੈਂਟ ਹੈ ਥਿੰਦ ਸਾਹਿਬ, ਜਿਸ ਦੇ ਉੱਤੇ ਹੁਣ ਹਾਈ ਕੋਰਟ ਦੇ ਵੱਲੋਂ ਐਕਸ਼ਨ ਲਿਆ ਗਿਆ।
ਅੱਛਾ, PGI ਦਾ ਜਿਹੜਾ ਕਹਿੰਦੇ ਸਕਿਨ ਡਿਪਾਰਟਮੈਂਟ ਆ, ਸਾਰੇ ਏਸ਼ੀਆ ਚੋਂ ਉੱਤਮ ਆਇਆ, ਕੀ ਕੀ ਖੂਬੀਆਂ ਉਹਦੀਆਂ?
ਬਿਲਕੁਲ, ਇੱਕ ਇਹ ਬਹੁਤ ਵੱਡੀ ਡਿਵੈਲਪਮੈਂਟ ਥਿੰਦ ਸਾਹਿਬ ਹੋਈ ਹੈ, ਇੱਕ ਚੰਗੀ ਚੀਜ਼ ਜਿਹੜੀ ਹੈ ਇਹ ਵਾਪਰੀ ਹੈ, ਜਿਸ ਦੇ ਵਿੱਚ ਜਿਹੜਾ PGI ਦਾ ਡਰਮੇਟੋਲੋਜੀ ਡਿਪਾਰਟਮੈਂਟ, ਸਕਿਨ ਡਿਪਾਰਟਮੈਂਟ ਜਿਹੜਾ ਉਸਦੀ ਰੈਂਕਿੰਗ ਪੂਰੇ ਏਸ਼ੀਆ ਦੇ ਵਿੱਚੋਂ 19ਵੇਂ ਨੰਬਰ ਦੇ ਵਿੱਚ ਆਈ ਹੈ। ਇਹ ਐਡਿਊ ਰੈਂਕ ਕਰਕੇ ਇੱਕ ਪ੍ਰਾਈਵੇਟ ਆਰਗੇਨਾਈਜੇਸ਼ਨ ਸੰਸਥਾ ਹੈਗੀ ਹੈ ਜਿਹੜੀ ਪੂਰੇ ਸਾਰੇ ਵਿਸ਼ਵ ਦੀਆਂ ਯੂਨੀਵਰਸਿਟੀਜ਼ ਜਿਹੜੀਆਂ ਨੇ ਉਹਨਾਂ ਨੂੰ ਰੈਂਕਿੰਗ ਕਰਦੀਆਂ ਨੇ, ਉਹਨਾਂ ਦੀ ਰੈਂਕਿੰਗ ਕਰਦੀਆਂ ਨੇ। ਇਸ ਦੇ ਵਿੱਚ 14,131 ਯੂਨੀਵਰਸਿਟੀਜ਼ ਸੀਗੀਆਂ, ਜਿਸ ਦੇ ਵਿੱਚੋਂ ਜਿਹੜਾ ਉਹ 1885 ਯੂਨੀਵਰਸਿਟੀਜ਼ ਦੇ ਵਿੱਚ ਡਰਮੇਟੋਲੋਜੀ ਡਿਪਾਰਟਮੈਂਟ ਹੈਗਾ ਔਰ ਉਹਨਾਂ ਦੇ ਵਿੱਚੋਂ 19ਵੇਂ ਨੰਬਰ ਤੇ PGI ਆਇਆ। ਇਸ ਦੇ ਵਿੱਚ ਜਿਹੜਾ ਉਹ ਰਿਸਰਚ, ਇਸ ਦੇ ਨਾਲ ਸਾਇੰਸ ਦੀ ਟੈਕਨੋਲੋਜੀ ਔਰ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ, ਇਹਨਾਂ ਚਾਰਾਂ ਫੈਕਟਰਸ ਨੂੰ ਦੇਖਿਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਉਹ ਰੈਂਕਿੰਗ ਕੀਤੀ ਜਾਂਦੀ ਹੈ। ਜਿਹੜਾ PGI ਦਾ ਸਕਿਨ ਡਿਵੈਲਪਮੈਂਟ, ਜਿਹੜਾ ਡਰਮੇਟੋਲੋਜੀ ਡਿਪਾਰਟਮੈਂਟ ਹੈ, ਉਸ ਦੇ ਵਿੱਚ ਇਹ ਦੇਖਿਆ ਗਿਆ ਕਿ ਉਹਨਾਂ ਦੇ ਕੋਲ ਮਸ਼ੀਨੀ ਜਿਹੜੀ ਤਕਨੀਕੀ ਚੀਜ਼ਾਂ ਨੇ ਉਹ ਹਾਈ ਕੁਆਲਿਟੀ ਦੀਆਂ ਰੱਖੀਆਂ ਗਈਆਂ ਨੇ। ਉੱਥੇ ਜਿਹੜੀ ਡਿਵੈਲਪਮੈਂਟ ਹੋਈ ਹੈ, ਰਿਸਰਚ ਹੋਈ ਹੈ, ਜਿਹੜੀ ਉੱਥੇ ਸਟੱਡੀਜ਼ ਕੀਤੀਆਂ ਗਈਆਂ ਨੇ, ਉਹਨਾਂ ਦੇ ਬੇਸਿਸ ਤੇ ਇਹ ਜਿਹੜਾ ਰੈਂਕ ਇਹਨਾਂ ਨੂੰ ਦਿੱਤਾ ਗਿਆ ਔਰ ਪੇਸ਼ੈਂਟ ਦੇ ਟਰੀਟਮੈਂਟਸ ਨੂੰ ਦੇਖ ਕੇ ਜਿਹੜਾ ਉਹ ਇਹ ਰੈਂਕਿੰਗ ਕੀਤੀ ਗਈ ਹੈ PGI ਦੀ 19ਵੇਂ ਰੈਂਕ ਤੇ।
ਤੇ ਅਨੂਜਾ ਸ਼ਰਮਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਮੌਸਮ ਜਿਹੜਾ ਉਸ ਦੇ ਵਿੱਚ ਵੱਡੀ ਤਬਦੀਲੀ ਅੱਜ ਦੇ ਦਿਨ ਦੇਖਣ ਨੂੰ ਮਿਲੀ ਹੈ। ਥਿੰਦ ਸਾਹਿਬ, ਜਿਸ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾ ਰਹੀ ਹਾਂ, ਉਸ ਵੇਲੇ ਇੱਥੇ ਤੇਜ਼ ਬਾਰਿਸ਼ ਔਰ ਤੇਜ਼ ਬਿਜਲੀ ਜਿਹੜੀ ਹੈ ਉਹ ਚਮਕ ਚਮਕ ਰਹੀ ਹੈ ਔਰ ਮੌਸਮ ਵਿਭਾਗ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਵੈਸਟਰਨ ਡਿਸਟਰਬੈਂਸ ਦੇ ਐਂਟਰ ਹੋਣ ਦੇ ਕਾਰਨ ਮੌਸਮ ਦੇ ਵਿੱਚ ਇਹ ਤਬਦੀਲੀ ਦੇਖਣ ਨੂੰ ਮਿਲੀ ਹੈ। ਇਸ ਦੇ ਨਾਲ ਗਿਰਾਵਟ ਜਿਹੜੀ ਹੈ ਉਹ ਤਾਪਮਾਨ ਦੀ 3 ਤੋਂ 4 ਡਿਗਰੀ ਸੈਲਸੀਅਸ ਦਰਜ ਕੀਤੀ ਗਈ ਹੈ। ਮਿਨੀਮਮ ਟੈਂਪਰੇਚਰ 26 ਡਿਗਰੀ ਸੈਲਸੀਅਸ ਔਰ ਮੈਕਸਿਮਮ ਟੈਂਪਰੇਚਰ 34 ਡਿਗਰੀ ਸੈਲਸੀਅਸ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਆਉਣ ਵਾਲੇ 2 ਦਿਨ ਤੱਕ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਕਈ ਥਾਵਾਂ ਤੇ ਮੀਂਹ ਕਣੀ ਦੀ ਸੰਭਾਵਨਾ ਹੈ, ਨਾਲੇ ਹਨੇਰੀ ਦੀ ਸੰਭਾਵਨਾ ਜਿਹੜੀ ਹੈ ਉਹ ਦੱਸੀ ਗਈ ਹੈ। ਇਸ ਕਰਕੇ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ।
ਅਨੂਜਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।